ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਂਗੀ ਚੁੱਬੜਾਂ ਦੀ ਸਬਜ਼ੀ। ਚੁੱਬੜਾਂ ਦੀ ਚਟਨੀ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀ ਹੋਣੀ ਆ, ਪਰ ਤੁਸੀਂ ਕਦੇ ਵੀ ਨਹੀਂ ਖਾਧੀ ਹੋਣੀ ਚੁੱਬੜਾਂ ਦੀ ਸਬਜ਼ੀ। ਉਹ ਅੱਜ ਮੈਂ ਚੁੱਬੜਾਂ ਦੀ ਸਬਜ਼ੀ ਤੁਹਾਨੂੰ ਬਣਾ ਕੇ ਦਿਖਾਉਂਗੀ, ਕਿਹੜੇ ਕਿਹੜੇ ਮਸਾਲੇ ਪਾਵਾਂਗੇ ਜਾਂ ਕਿਵੇਂ ਆਪਾਂ ਇਹ ਚੁੱਬੜਾਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਤੁਸੀਂ ਬਸ ਵੀਡੀਓ ਨੂੰ ਪੂਰਾ ਦੇਖਿਓ ਵੀ ਮੈਂ ਇਹ ਸਬਜ਼ੀ ਕਿਸ ਤਰ੍ਹਾਂ ਬਣਾਉਂਗੀ। ਰਿਕਵੈਸਟ ਆ ਤੁਹਾਡੇ ਮੂਹਰੇ ਕਿ ਮੇਰੇ ਚੈਨਲ ਤੇ ਪਹਿਲੀ ਵਾਰ ਹੈ ਤੇ ਮੇਰੇ ਚੈਨਲ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਸਬਜ਼ੀ ਬਣਾਉਣਾ ਸ਼ੁਰੂ ਕਰਦੇ। ਹਾਂਜੀ, ਚੁੱਬੜਾਂ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਪਾਈਆ ਕੁ ਚੁੱਬੜ ਲਏ ਆ ਤੇ ਚੁੱਬੜਾਂ ਨੂੰ ਮੈਂ ਪਾਣੀ ਦੇ ਨਾਲ ਦੋ ਵਾਰੀ ਧੋ ਲਿਆ ਸੀਗਾ। ਤੇ ਹੁਣ ਸਭ ਤੋਂ ਪਹਿਲਾਂ ਚੁੱਬੜਾਂ ਨੂੰ ਆਪਾਂ ਛਿੱਲ ਲਾਂਗੇ। ਛਿਲਕਾ ਇਹਨਾਂ ਦਾ ਪਤਲਾ ਪਤਲਾ ਜਿਹਾ ਲਾ ਦਾਂਗੇ ਇਸ ਤਰੀਕੇ ਨਾਲ, ਜ਼ਿਆਦਾ ਮੋਟਾ ਛਿਲਕਾ ਨਹੀਂ ਲਾਉਣਾ, ਬਸ ਇਹਨਾਂ ਦਾ ਪਤਲਾ ਪਤਲਾ ਛਿਲਕਾ ਲਾਵਾਂਗੇ। ਸਬਜ਼ੀ ਬਹੁਤ ਵਧੀਆ ਬਣਦੀ ਹੈ। ਹਾਂਜੀ, ਸਾਰੇ ਚੁੱਬੜਾਂ ਨੂੰ ਮੈਂ ਛਿੱਲ ਲਿਆ। ਛਿੱਲ ਕੇ ਮੈਂ ਚੈੱਕ ਜ਼ਰੂਰ ਕਰ ਲਿਆ। ਕਈ ਵਾਰ ਐ ਨਾ ਚੁੱਬੜ ਕੌੜੇ ਹੁੰਦੇ ਆ ਤੇ ਇਹਨਾਂ ਨੂੰ ਚੈੱਕ ਕਰਨਾ ਜ਼ਰੂਰੀ ਹੁੰਦਾ। ਜੇ ਇੱਕ ਵੀ ਚੁੱਬੜ ਸਬਜ਼ੀ ਦੇ ਵਿੱਚ ਪੈ ਗਿਆ ਨਾ, ਸਾਰੀ ਸਬਜ਼ੀ ਬੇਕਾਰ ਹੋ ਜੂਗੀ, ਕੌੜੀ ਕੌੜੀ ਹੋ ਜੂਗੀ। ਤੇ ਹੁਣ ਚੁੱਬੜਾਂ ਨੂੰ ਚੀਰਨਾ ਕਿਵੇਂ ਆ? ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਕਰਨਾ, ਬਸ ਦੋ ਦੋ ਪੀਸ ਹੀ ਕੱਟ ਕਰਨੇ ਚੁੱਬੜਾਂ ਦੇ। ਗੋਲ ਪੀਸ ਵੀ ਕੱਟ ਕਰ ਸਕਦੇ ਆ ਤੇ ਜਾਂ ਤੁਸੀਂ ਇਸ ਤਰ੍ਹਾਂ ਲੰਬਾਈ ਦੇ ਪੀਸ ਵੀ ਕੱਟ ਸਕਦੇ ਆ। ਇਸ ਤਰ੍ਹਾਂ ਬਸ ਦੋ ਦੋ ਪੀਸ ਹੀ ਕਰਨੇ, ਦੋ ਪੀਸਾਂ ਤੋਂ ਵੱਧ ਨਹੀਂ, ਨਹੀਂ ਤਾਂ ਫਿਰ ਚੁੱਬੜ ਖਰਾਬ ਹੋ ਜਾਣਗੇ। ਹਾਂਜੀ, ਸਾਰੇ ਚੁੱਬੜ ਆਪਾਂ ਦੋ ਦੋ ਪੀਸਾਂ ਦੇ ਵਿੱਚ ਕੱਟ ਕਰ ਲਏ ਆ। ਬਾਟੀ ਦੇ ਵਿੱਚ ਨਾ ਥੋੜਾ ਜਿਹਾ ਵੇਸਣ ਪਾ ਲਾਂਗੇ, ਯਾਨੀ ਕਿ ਤਿੰਨ ਚਾਰ ਚਮਚ ਆਪਾਂ ਵੇਸਣ ਦੇ ਲਏ ਆ। ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ, ਥੋੜੀ ਜਿਹੀ ਪਾ ਦਾਂਗੇ ਹਲਦੀ, ਥੋੜੇ ਥੋੜੇ ਮਸਾਲੇ ਇੱਥੇ ਆਪਾਂ ਐਡ ਕਰਾਂਗੇ। ਥੋੜਾ ਜਿਹਾ ਪਾ ਦਾਂਗੇ ਧਨੀਆ ਪਾਊਡਰ, ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ। ਇਹਨਾਂ ਨੂੰ ਹੁਣ ਮਿਕਸ ਕਰ ਲੈਂਦੇ ਆ, ਚੰਗੀ ਤਰ੍ਹਾਂ ਵੇਸਣ ਦੇ ਵਿੱਚ ਮਿਲ ਜਾਣਗੇ ਵੀ। ਤੇ ਹੁਣ ਥੋੜਾ ਥੋੜਾ ਪਾਣੀ ਪਾ ਕੇ ਇੱਕ ਤੋਂ ਘੋਲ ਤਿਆਰ ਕਰ ਲਾਂਗੇ। ਥੋੜਾ ਥੋੜਾ ਪਾਣੀ ਪਾ ਕੇ ਘੋਲ ਤਿਆਰ ਕਰਨਾ ਹੈਗਾ, ਇੱਕੇ ਵਾਰ ਪਾਣੀ ਨਹੀਂ ਪਾਉਣਾ ਹੈਗਾ, ਨਹੀਂ ਤਾਂ ਫਿਰ ਘੋਲ ਜਿਹੜਾ ਪਤਲਾ ਹੋ ਜਾਊਗਾ। ਨਾ ਜ਼ਿਆਦਾ ਘੋਲ ਪਤਲਾ ਰੱਖਣਾ ਤੇ ਨਾ ਹੀ ਜ਼ਿਆਦਾ ਘੋਲ ਸਖਤ ਰੱਖਣਾ ਹੈਗਾ। ਹਾਂਜੀ, ਘੋਲ ਬਣਾ ਕੇ ਤਿਆਰ ਕਰ ਲਿਆ, ਦੇਖ ਸਕਦੇ ਹੋ। ਬਸ ਇੰਨਾ ਕੁ ਘੋਲ ਆਪਾਂ ਨੂੰ ਪਤਲਾ ਚਾਹੀਦਾ ਸੀਗਾ। ਇੱਕ ਪੀਸ ਚੱਕ ਲਾਂਗੇ, ਚਾਹੇ ਆਪਾਂ ਦੋ ਪੀਸ ਚੱਕ ਲਾਂਗੇ, ਦੋ ਹੀ ਚੱਕ ਲੈਨੇ। ਹੁਣ ਆਪਾਂ ਇਹ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਭਿਉਂ ਲਾਂਗੇ, ਚੰਗੀ ਤਰ੍ਹਾਂ ਇਹ ਵਧੀਆ ਵੇਸਣ ਨਾਲ ਲਿਬੜ ਜਾਣ। ਤੇ ਇੱਧਰ ਆਪਾਂ ਹੁਣ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ ਸੀ ਪਹਿਲਾਂ ਹੀ, ਫੁੱਲ ਫਲੇਮ ਤੇ ਤੇਲ ਗਰਮ ਕੀਤਾ ਸੀ। ਉਸ ਤੋਂ ਬਾਅਦ ਆਪਾਂ ਗੈਸ ਨੂੰ ਥੋੜਾ ਜਿਹਾ ਲੋ ਤੇ ਕਰਤਾ ਹੈਗਾ। ਹੁਣ ਇੱਕ ਇੱਕ ਪੀਸ ਚੱਕਦੇ ਜਾਵਾਂਗੇ ਤੇ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਛੱਡਦੇ ਜਾਵਾਂਗੇ ਅਲੱਗ ਤਰੀਕੇ ਨਾਲ। ਤੇ ਮਤਲਬ ਸ਼ਾਇਦ ਹੀ ਤੁਸੀਂ ਦੇਖਿਆ ਹੀ ਹੋਣਾ ਇਹ ਚੁੱਬੜਾਂ ਦੀ ਸਬਜ਼ੀ, ਮੈਂ ਤੁਹਾਨੂੰ ਅੱਜ ਬਣਾ ਕੇ ਦਿਖਾਉਂਗੀ, ਬਹੁਤ ਵਧੀਆ ਬਣਦੀ ਹੈਗੀ ਆ। ਆਰਾਮ ਨਾਲ, ਨਾਲੇ ਹੱਥ ਨਹੀਂ ਲਿਬੜਦਾ ਹੈਗਾ। ਹੁਣ ਇਹਨਾਂ ਦਾ ਪਾਸਾ ਪਲਟ ਦਿੰਨੇ ਆ। ਦੇਖੋ, ਵਧੀਆ ਸੇਕ ਲੱਗ ਗਿਆ ਨਾ, ਐਂ ਲੱਗਦਾ ਜਿਵੇਂ ਪਕੌੜੇ ਬਣੇ ਹੁੰਦੇ ਆ। ਹਾਂਜੀ, ਚੁੱਬੜਾਂ ਨੂੰ ਆਪਾਂ ਫਰਾਈ ਕਰ ਲਿਆ। ਦੇਖੋ, ਬਸ ਜ਼ਿਆਦਾ ਵੀ ਨਹੀਂ ਫਰਾਈ ਕਰਨਾ, ਬਸ ਹਲਕਾ ਹਲਕਾ ਜਿਹਾ ਸੇਕ ਲੱਗ ਲੱਗ ਜੇ ਨਾ, ਬਸ ਉਦੋਂ ਤੱਕ ਇਹਨਾਂ ਨੂੰ ਫਰਾਈ ਕਰਨਾ ਹੈਗਾ ਤੇ ਵਧੀਆ ਪੱਕ ਜਾਣ, ਕਿਉਂਕਿ ਜਦੋਂ ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ ਨਾ ਤੇ ਉਦੋਂ ਵੀ ਸੇਕ ਲੱਗੂਗਾ। ਥੋੜਾ ਜਿਹਾ ਆਪਾਂ ਸੇਕ ਹੋਣ ਲਵਾ ਲਿਆ। ਤੇ ਜੇਕਰ ਤੁਸੀਂ ਚੁੱਬੜਾਂ ਦੀ ਸਬਜ਼ੀ ਖਾਧੀ ਹੋਈ ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸਿਓ, ਤੇ ਜੇ ਨਹੀਂ ਵੀ ਖਾਧੀ ਤੁਸੀਂ ਤਾਂ ਵੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਸੀਂ ਜੇ ਖਾਧੀ ਆ ਜਾਂ ਨਹੀਂ ਖਾਧੀ ਚੁੱਬੜਾਂ ਦੀ ਸਬਜ਼ੀ। ਹੁਣ ਇਹਨਾਂ ਨੂੰ ਕੱਢ ਲੈਂਦੇ ਆਪਾਂ।
ਚੰਗੀ ਤਰ੍ਹਾਂ ਨਾਲ ਤੇਲ ਨਿਚੋੜ ਕੇ ਆਪਾਂ ਪਲੇਟ ਦੇ ਵਿੱਚ ਰੱਖ ਲਏ। ਬਾਕੀ ਦੇ ਵੀ ਆਪਾਂ ਏਦਾਂ ਹੀ ਬਣਾ ਲਾਂਗੇ। ਹਾਂਜੀ, ਸਾਰੇ ਚੁੱਬੜ ਆਪਾਂ ਫਰਾਈ ਕਰ ਲਏ ਆ। ਹਾਂਜੀ, ਹੁਣ ਆਪਾਂ ਇੱਕ ਮਿਕਸੀ ਦਾ ਜੱਗ ਲੈ ਲਿਆ। ਜੱਗ ਦੇ ਵਿੱਚ ਆਪਾਂ ਕੱਟ ਕੇ ਪਿਆਜ਼ ਪਾ ਦਾਂਗੇ ਮੋਟੇ-ਮੋਟੇ ਪੀਸਾਂ ਦੇ ਵਿੱਚ। ਚਾਹੇ ਤੁਸੀਂ ਪਹਿਲਾਂ ਹੀ ਕੱਟ ਕੇ ਰੱਖ ਲਓ ਤੇ ਜਾਂ ਤੁਸੀਂ ਇਸ ਤਰ੍ਹਾਂ ਤੁਰੰਤ ਪੈਰੀ ਕੱਟ ਕੇ ਜੱਗ ਦੇ ਵਿੱਚ ਪਾ ਦਿਓ। ਮੈਂ ਦੋ ਪਿਆਜ਼ ਚੀਰੇ ਨੇ, ਜ਼ਿਆਦਾ ਵੱਡੇ ਨਹੀਂ ਸੀ ਪਿਆਜ਼, ਬਸ ਜੇ ਜ਼ਿਆਦਾ ਵੱਡੇ ਹੋਣ ਤਾਂ ਇੱਕ ਪਾ ਲਓ ਪਿਆਜ਼, ਨਹੀਂ ਤੁਸੀਂ ਦੋ ਪਾ ਲਓ ਪਿਆਜ਼। ਇੱਕ ਟਮਾਟਰ ਪਾ ਲਾਂਗੇ, ਟਮਾਟਰ ਦੇ ਵੀ ਮੋਟੇ ਪੀਸ ਕੱਟ ਕਰ ਲਾਂਗੇ। ਆਹ ਪਾੜੇ ਦਾ ਕੱਢ ਦਾਂਗੇ ਆਪਾਂ। ਦੋ ਪਾ ਦਾਂਗੇ ਹਰੀਆਂ ਮਿਰਚਾਂ, ਥੋੜਾ ਜਿਹਾ ਪਾ ਦਾਂਗੇ ਅਦਰਕ, ਹਾਂਜੀ ਥੋੜਾ ਜਿਹਾ ਪਾ ਦਾਂਗੇ ਆਪਾਂ ਲਸਣ। ਇਹਨੂੰ ਆਪਾਂ ਵਧੀਆ ਜਿਹਾ ਪੀਸ ਲਾਂਗੇ। ਹਾਂਜੀ, ਪਿਆਜ਼ ਟਮਾਟਰ ਨੂੰ ਆਪਾਂ ਪੀਸ ਕੇ ਤਿਆਰ ਕਰ ਲਿਆ ਗਾ। ਹਾਂਜੀ, ਕੜਾਹੀ ਆਪਾਂ ਗੈਸ ਤੇ ਰੱਖ ਲਈ। ਕੜਾਹੀ ਦੇ ਵਿੱਚ ਹੁਣ ਦੋ ਕੁ ਚਮਚ ਪਾ ਦਾਂਗੇ ਸਰੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ, ਥੋੜੀ ਜਿਹੀ ਪਾ ਦਾਂਗੇ ਹਿੰਗ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਜੀਰਾ ਹਲਕਾ ਜਿਹਾ ਭੁੰਨਿਆ ਗਿਆ, ਹੁਣ ਫਰਾਈ ਸੌਰੀ ਹੁਣ ਪੀਸੇ ਹੋਏ ਪਿਆਜ਼ ਟਮਾਟਰ ਪਾ ਦਾਂਗੇ। ਇਹਨਾਂ ਨੂੰ ਆਪਾਂ ਹੁਣ ਥੋੜਾ ਚਿਰ ਵਾਸਤੇ ਭੁੰਨ ਲੈਣੇ ਆ, ਦੋ ਕੁ ਮਿੰਟ ਵਾਸਤੇ ਸੇਕ ਲਵਾ ਲੈਣੇ ਆ। ਹਾਂਜੀ, ਦੋ ਮਿੰਟ ਵਾਸਤੇ ਹੁਣ ਸੇਕ ਲਵਾ ਲਿਆ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਥੋੜੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਥੋੜਾ ਜਿਹਾ ਪਾ ਦਾਂਗੇ ਧਨੀਆ ਪਾਊਡਰ, ਯਾਨੀ ਕਿ ਅੱਧਾ ਕੁ ਚਮਚ, ਅੱਧਾ ਚਮਚ ਪਾ ਦਾਂਗੇ ਹਲਦੀ ਦਾ। ਚਮਚਾ ਬਾਹਲਾ ਵੱਡਾ ਨਹੀਂ, ਇਸ ਕਰਕੇ ਮੈਂ ਅੱਧਾ ਪਾ ਰਹੀ ਹਾਂ। ਤੇ ਨੂਣ ਪਾ ਦਾਂਗੇ ਸਵਾਦ ਅਨੁਸਾਰ, ਤੇ ਥੋੜੀ ਜਿਹੀ ਪਾ ਦਾਂਗੇ ਲਾਲ ਮਿਰਚ। ਇਹ ਸਿਰਫ ਕਲਰ ਵਾਸਤੇ ਹੁੰਦੀ ਆ, ਕੌੜੀ ਨਹੀਂ ਹੁੰਦੀ ਗੀ। ਇਹਨਾਂ ਨੂੰ ਹੁਣ ਮਿਕਸ ਕਰ ਦਿੰਨੇ ਆ। ਦੋ ਮਿੰਟ ਵਾਸਤੇ ਇਹਨਾਂ ਨੂੰ ਪਕਾ ਲਾਂਗੇ ਮਸਾਲਿਆਂ ਨੂੰ ਵੀ। ਮਸਾਲਿਆਂ ਨੂੰ ਵੀ ਦੋ ਮਿੰਟ ਵਾਸਤੇ ਸੇਕ ਲਵਾ ਲਿਆ ਤੇ ਹੁਣ ਆਪਾਂ ਪਾਣੀ ਪਾਵਾਂਗੇ। ਜੱਗ ਦੇ ਵਿੱਚ ਥੋੜਾ ਜਿਹਾ ਪੇਸਟ ਲੱਗਿਆ ਸੀ, ਮੈਂ ਥੋੜਾ ਜਿਹਾ ਪਾਣੀ ਪਾ ਲਿਆ ਗਾ, ਇਹ ਆਪਾਂ ਪਾ ਦਾਂਗੇ। ਹੁਣ ਜਿੰਨੀ ਗ੍ਰੇਵੀ ਪਤਲੀ ਜਾਂ ਸੰਘਣੀ ਰੱਖਣੀ ਆ, ਉਸ ਹਿਸਾਬ ਨਾਲ ਪਾਣੀ ਪਾ ਲੈਣਾ ਤੁਸੀਂ। ਮੈਂ ਆਪਦੇ ਹਿਸਾਬ ਨਾਲ ਪਾਣੀ ਪਾਉਂਗੀ। ਮੈਂ ਟੋਟਲ ਇੱਕ ਗਲਾਸ ਪਾਣੀ ਪਾਇਆ। ਥੋੜਾ ਜਿਹਾ ਨਾ ਵੱਡੇ ਗਲਾਸ ਤੋਂ ਥੋੜਾ ਜਿਹਾ ਵੱਡਾ ਗਲਾਸ ਹੈਗਾ, ਜਿਹਨੂੰ ਕਿ ਲੱਸੀ ਵਾਲਾ ਗਲਾਸ ਬੋਲਦੇ, ਇਹ ਮੈਂ ਇੱਕ ਪਾਤਾ ਹੈਗਾ।
ਹੁਣ ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ, ਇਹਨੂੰ ਵੀ ਆਪਾਂ ਹੁਣ ਮਿਕਸ ਕਰ ਦਾਂਗੇ ਤੇ ਹਲਕਾ ਜਿਹਾ ਨਾ ਆਪਾਂ ਉਬਾਲ ਦਵਾ ਲਾਂਗੇ, ਬਸ ਓਨਾ ਚਿਰ ਆਪਾਂ ਵੇਟ ਕਰ ਲਾਂਗੇ। ਹਾਂਜੀ, ਹਲਕਾ ਜਿਹਾ ਗ੍ਰੇਵੀ ਨੂੰ ਉਬਾਲ ਆ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਣੇ ਫਰਾਈ ਕੀਤੇ ਹੋਏ ਚੁੱਬੜ ਪਾ ਦਾਂਗੇ। ਚਾਹੇ ਤਾਂ ਤੁਸੀਂ ਵੈਸੇ ਵੀ ਖਾ ਸਕਦੇ ਆ, ਬਹੁਤ ਵਧੀਆ ਲੱਗਦੇ ਹੈਗੇ ਆ ਖੱਟੇ ਖੱਟੇ ਚੁੱਬੜ। ਜਦੋਂ ਆਪਾਂ ਫਰਾਈ ਕਰਕੇ ਬੇਸਣ ਦੇ ਵਿੱਚ ਖਾਂਦੇ ਆ ਨਾ, ਤਾਂ ਪਕੌੜਿਆਂ ਨੂੰ ਲੱਗਦੇ ਆ। ਤੁਸੀਂ ਐਦਾਂ ਵੀ ਖਾ ਸਕਦੇ ਹੋ ਤੇ ਜਾਂ ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾ ਕੇ ਵੀ ਖਾ ਸਕਦੇ ਹੋ। ਬਹੁਤ ਵਧੀਆ ਸਬਜ਼ੀ ਵੀ ਵਧੀਆ ਬਣਦੀ ਹੈਗੀ ਆ। ਹੁਣ ਸਾਰੇ ਚੁੱਬੜ ਆਪਾਂ ਇਹ ਗ੍ਰੇਵੀ ਦੇ ਵਿੱਚ ਪਾਤੇ ਆ, ਇਹਨਾਂ ਨੂੰ ਆਪਾਂ ਕਰ ਦਿੰਦੇ ਆ ਮਿਕਸ ਤੇ ਗੈਸ ਨੂੰ ਆਪਾਂ ਲੋ ਮੀਡੀਅਮ ਤੇ ਕਰ ਦਾਂਗੇ। ਪੰਜ ਤੋਂ ਸੱਤ ਮਿੰਟ ਵਾਸਤੇ ਆਪਾਂ ਸੇਕ ਲਵਾ ਲਾਂਗੇ। ਹਾਂਜੀ, ਸਬਜ਼ੀ ਨੂੰ ਨਾ ਮੈਂ ਪੰਜ ਕੁ ਮਿੰਟ ਸੇਕ ਲਵਾਇਆ, ਦੇਖ ਲਓ ਇੱਕ ਗਲਾਸ ਪਾਣੀ ਦਾ ਪਾਇਆ ਸੀ ਨਾ ਤੇ ਇੰਨੀ ਕੁ ਗ੍ਰੇਵੀ ਰਹਿ ਗਈ ਹੈ। ਹੁਣ ਇਹਦੇ ਨਾਲ ਨਾ ਰੋਟੀ ਵਧੀਆ ਖਾਧੀ ਜਾਊਗੀ। ਦੇਖੋ, ਬਹੁਤ ਸੌਫਟ ਹੋ ਗਿਆ ਚੁੱਬੜ, ਤੇ ਜੇ ਜ਼ਿਆਦਾ ਸੇਕ ਲਵਾਵਾਂਗੇ ਤੇ ਫਿਰ ਇਹ ਘੋਲ ਜੇ ਜਾਣਗੇ। ਬਸ ਹੁਣ ਗੈਸ ਕਰ ਦਿੰਦੇ ਆਪਾਂ ਬੰਦ, ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਹਾਂਜੀ, ਹੁਣ ਪਲੇਟ ਦੇ ਵਿੱਚ ਆਪਾਂ ਸਬਜ਼ੀ ਨੂੰ ਕੱਢ ਲੈਂਦੇ ਆ। ਦੇਖੋ ਕਿੰਨੀ ਵਧੀਆ ਗ੍ਰੇਵੀ ਬਣੀ ਹੈ ਨਾ, ਤੇ ਜਦੋਂ ਹਲਕੀ ਜਿਹੀ ਠੰਡੀ ਹੋ ਗਈ ਨਾ, ਇਸ ਤੋਂ ਵੀ ਥੋੜੀ ਜਿਹੀ ਸਖਤ ਹੋ ਜੂਗੀ, ਇਸ ਕਰਕੇ ਆਪਾਂ ਇੱਕ ਗਲਾਸ ਪਾਣੀ ਦਾ ਪਾਇਆ ਸੀਗਾ। ਦੇਖੋ, ਤੇ ਜਿਹੜੇ ਆਪਣੇ ਚੁੱਬੜ ਵੀ ਫਰਾਈ ਕੀਤੇ ਸੀਗੇ ਕਿੰਨੇ ਸੌਫਟ ਹੋ ਗਏ ਆ। ਹੁਣ ਰੋਟੀ ਬਹੁਤ ਵਧੀਆ ਖਾਧੀ ਜਾਊਗੀ। ਤੇ ਇੱਕ ਚਮਚ ਪਾ ਦਾਂਗੇ ਆਪਾਂ ਦੇਸੀ ਘਿਓ ਦਾ, ਕਿਉਂਕਿ ਜਦੋਂ ਆਪਾਂ ਚੁੱਬੜਾਂ ਦੀ ਚਟਨੀ ਬਣਾ ਕੇ ਖਾਂਦੇ ਨਾ, ਉਦੋਂ ਵੀ ਆਪਾਂ ਦੇਸੀ ਘਿਓ ਜਾਂ ਆਪਾਂ ਬਟਰ ਪਾ ਕੇ ਹੀ ਖਾਂਦੇ ਆ। ਇਸ ਕਰਕੇ ਮੈਂ ਇੱਕ ਚਮਚ ਦੇਸੀ ਘਿਓ ਦਾ ਪਾਤਾ ਹੈਗਾ। ਹਾਂਜੀ, ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ, ਕਿੰਨੀ ਸੌਫਟ ਬਣੇ ਹੈਗੇ ਆ ਚੁੱਬੜ, ਕੋਈ ਕਹਿ ਹੀ ਨਹੀਂ ਸਕਦਾ ਵੀ ਇਹ ਆਪਾਂ ਚੁੱਬੜਾਂ ਦੀ ਸਬਜ਼ੀ ਬਣਾਈ ਹੈਗੀ ਆ। ਹਾਂਜੀ, ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਲੱਗੀ। ਬਿਲਕੁਲ ਆਪਾਂ ਨਵੇਂ ਤਰੀਕੇ ਨਾਲ ਇੱਕ ਨਵੀਂ ਜਿਹੀ ਸਬਜ਼ੀ ਦੀ ਰੈਸਪੀ ਲੈ ਕੇ ਆਏ ਤੁਹਾਡੇ ਵਾਸਤੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਕੋਈ ਨਿਊ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।